ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਅੱਜ ਵਿਜ਼ਿਟ ਹੈਗੀ ਆਪਣੀ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਈ ਇਹਨੂੰ ਮਾੜੀ ਜੀ ਗਾਂਹ ਨੂੰ ਕਰ ਦਿਓ। ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਦੇ ਆ। ਐਂਡ ਤੱਕ ਜਰੂਰ ਬਣੇ ਰਹੋ ਤੇ ਆਪਣੀ ਗੱਲਬਾਤ ਸਮਝ ਕੇ ਨਰਖ ਤੇ ਪਰਖ ਤਸੱਲੀ ਕਰਕੇ ਫਰਜ਼ ਬਣਦਾ ਜਾਣ ਦਾ ਲੈ ਕੇ ਜਾਇਓ। ਠੀਕ ਹੈ ਜੀ, ਆਓ ਕਰੀਏ ਗੱਲਬਾਤ, ਪੁੱਛੀਏ ਅੱਜ ਦੇ ਭਾਅ ਭੱਤੇ ਜਾਇਜ਼ ਤੇ ਕੀ ਕਰਦੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ?
ਵਧੀਆ ਜੀ। ਐਡਰੈਸ ਕਰੀਏ ਨੋਟ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਸੁਰ ਸਿੰਘ।
ਠੀਕ ਆ। ਹਾਂਜੀ। ਤੇ ਨਾਮ?
ਨਾਮ ਹਰਚੰਦ ਸਿੰਘ।
ਫੋਨ ਨੰਬਰ?
9780650271।
ਠੀਕ, ਅੱਜ ਦੋ।
ਹਾਂਜੀ, ਅੱਜ ਦਰਮਿਆਨਾ ਜਿਹਾ ਮਾਲ ਆ।
ਅੱਛਾ।
ਆਹੋ, ਛੋਟਾ ਹੀ ਆ ਗਿਆ।
ਛੋਟਾ। ਵੱਡਾ ਨਹੀਂ ਮਿਲਿਆ?
ਨਾ ਨਾ, ਵੱਡਾ ਮਿਲਿਆ ਨਹੀਂ ਤੇ ਇਹੋ ਚੱਲ ਮਿਲ ਗਿਆ, ਮੈਂ ਇਹੋ ਹੀ ਪਾ ਲਿਆ।
ਜਾਨ ਨਹੀਂ ਦੇਣਾ ਖਾਲੀ।
ਜਾਨ ਨਹੀਂ ਦੇਣਾ ਚੱਲ।
ਹਾਂ। ਹਾਂਜੀ। ਅੱਜ ਵੀਡੀਓ ਪਾਉਣੀ ਪਾਉਣੀ।
ਪਾਉਣੀ ਪਾਉਣੀ ਵੀਡੀਓ ਦਾ ਚੱਲ।
ਠੀਕ ਹੈ। ਤੇ ਦੱਸੀਏ ਇਹਦੀ ਕੀ ਡਿਟੇਲ, ਕਿੰਨਵਾਂ ਸੂਆ ਆ ਗਿਆ ਨਾ?
ਇਹ ਲਾ ਲਓ ਤੇ ਤੀਜਾ ਚੌਥਾ ਸੂਆ ਹੋਊਗਾ ਘਰ ਵਾਲੇ ਦੇ, ਹਨਾ?
ਠੀਕ ਹੈ।
ਤੀਜਾ ਚੌਥਾ ਸੂਆ, ਦੁੱਧ 9 ਕਿਲੋ ਆ।
ਅੱਜ ਤਰ੍ਹਾਂ ਵੀ ਦੱਸਿਆ ਕਿਸੇ ਨੇ।
ਹਾਂ, ਤੇ 8 ਕੁ ਦੀ ਤੁਸੀਂ ਗਾਰੰਟੀ ਲਾ ਲਓ ਜਿੰਨੇ ਵੀ ਖੜਨੀ ਆਨਲਾਈਨ।
ਅੱਛਾ।
ਤੇ ਉਹਦਾ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਚੋ।
ਤੋਰਾ ਕਰਾਈਏ ਚੈੱਕ। ਲਓ ਸੱਜਣੋ, 8 ਕਿਲੋ ਦੁੱਧ ਪੱਕਾ ਹੈ ਤੇ ਚੋਣ ਓਕੇ ਆ, ਠੀਕ ਆ।
ਦੁੱਧ 9 ਜਾਂ 8 ਦੱਸਾਂਗੇ।
ਤੇ ਦੁੱਧ 9 ਕਿਲੋ 8 ਦੱਸ ਕੇ ਦਵਾਂਗੇ ਤੇ ਬਾਕੀ ਰੰਗ ਢੰਗ ਚੰਗਾ ਜੀ, ਠੀਕ ਆ। ਸੂਆ ਵੀ ਤੀਜਾ ਲਾ ਲੇ, ਚੌਥਾ ਲਾ ਲੇ, ਦੀ ਗੱਲ ਸੱਚ ਆ ਵੀਰ ਦੀ, ਲਿਆਂਦੀ ਆ ਕਿਹੜੀ ਘਰ ਦੀ ਆ। ਕਹਿਣ ਨੂੰ ਤੇ ਤੀਜੇ ਵੀ ਕਹਿ ਦਈਦਾ। ਲਓ ਜੀ, ਕੋਈ ਨਹੀਂ, ਮੋੜ ਲਿਓ।
ਇਹਦਾ ਨਾ ਮਾੜਾ ਜਿਹਾ ਗੋਡਾ ਵਿਖਾ ਦੇ।
ਠੀਕ।
ਫਾਲਟ ਨਹੀਂਗਾ ਕੋਈ ਵੀ।
ਲਓ ਜੀ ਸੱਜਣੋ, ਵੇਖ ਸਕਦੇ ਜੇ। ਤੇ ਬਾਕੀ ਪੱਕੇ ਪੁੱਕੇ ਥਾਂ ਦਾ ਤਾਂ ਨਹੀਂ ਮਨਾਉਂਦੀ, ਖੁਰ ਖਾਰ ਓਕੇ ਆ। ਠੀਕ ਆ ਜੀ। ਲਓ ਜੀ, ਕੱਦ ਕਾਠ ਵੱਡਾ ਏ। 8 ਕਿਲੋ ਦੁੱਧ ਪੱਕਾ ਮੰਨ ਕੇ ਖੜਿਓ, ਦੁੱਧ 9।
10 ਕਿਲੋ ਵੀ ਕਰ ਦੂੰ।
ਫੇਸ ਕੁਆਲਿਟੀ ਕਰਾ, ਮੁਖੜਾ ਵਿਖਾ ਦਿਓ ਇਹਨੂੰ।
ਆ ਵੇਖੋ।
ਲਓ ਜੀ।
ਲਾਗੇ ਲਿਆਇਓ ਮਾੜਾ ਜਿਹਾ। ਲਾਈ ਗਲਿਆ।
ਠੀਕ ਹੈ ਜੀ।
ਆ ਵੇਖ ਲਓ।
ਠੀਕ ਆ।
ਜਿੱਦਾਂ ਆ ਮਾੜਾ ਗੋਡਾ ਜਿਹੜਾ।
ਤੇ ਬਾਕੀ ਚਿੱਟਾ ਚੁੱਟਾ ਹੀ ਅੱਖ ਚ, ਬਾਕੀ ਓਕੇ ਆ ਨਾ ਸਾਰਾ ਕੁਝ?
ਉਦਾਂ ਵਧੀਆ ਵਾ, ਦੋਵਾਂ ਅੱਖਾਂ 'ਚ ਇੱਕੋ ਜਿਹਾ ਵਾ ਚਿੱਟਾ। ਹਾਂਜੀ।
ਤੇ ਭਾ?
ਭਾ ਇਹਦਾ ਮੁੱਲ 22,000 ਰੁਪਈਆ।
ਸਿਰਫ?
ਹਾਂ।
ਕਿੰਨੇ ਦੀ?
20,000 ਦੀ ਦੇ ਦਾਂਗੇ।
20 ਦੀ? ਦੋ ਛੱਡ ਦਈਏ।
ਚੱਲ ਛੱਡ ਦੋ ਤੁਸੀਂ।
18 ਦੀ।
18 ਦੀ।
ਜਾਣ ਦਈਏ।
ਆਹੋ।
ਹਨਾ? ਬਾਕੀ ਦੰਦ ਦੁੰਦ ਓਕੇ, ਮੂੰਹ ਸਾਰਾ ਕੁਝ ਹਨਾ?
ਦੰਦ ਤੇ ਇੱਧਰ ਆ ਕੇ ਵਿਖਾਉਣਾ ਤੁਹਾਨੂੰ।
ਕੁਹਾੜੇ ਵਰਗੇ ਆ।
ਇਹ ਆ ਪਹਿਲਾਂ ਨਾ ਰੰਗੇ ਦੰਦ।
ਅੱਛਾ।
ਇੱਧਰ ਆਓ।
ਵਾਹ ਜੀ ਵਾਹ। ਲਓ ਜੀ ਸੱਜਣੋ, ਦੰਦ ਦੁੰਦ ਓਕੇ ਆ।
ਕੋਈ ਨੀ, ਸੰਭਾਲ
ਕੱਦ ਕਾਠ ਵੱਡਾ, ਹਾਂ, ਵੱਡੀ ਆ।
ਦੁੱਧ 10
ਫਾਰਮ ਵਾਲੀ ਵਹਿੜ। ਠੀਕ ਹੈ ਜੀ। ਤੇ ਆ ਆ ਗਈ ਇੱਕ ਸਾਹੀਵਾਲ ਜੀ, ਤਾਜੀ ਸੂਈ ਆ।
ਇਹ ਪਹਿਲਣ ਆ, ਚੌਥੇ ਪੰਜਵੇਂ ਦਿਨ ਦੀ ਸੂਈ ਆ।
ਅੱਛਾ।
ਦੁੱਧ 6-7 ਕਿਲੋ ਜੀ।
ਇਹ ਭਾਅ ਵਾਲਾ ਹੀ ਆ।
ਭਾਅ ਹੌਲਾ ਹੀ ਇਹਦਾ ਵੀ ਤੇ ਇੱਕ ਇਹ।
ਤੋਰ ਦਈਏ।
ਤੋਰ ਦਈਏ।
ਤੋਰ ਦਈਏ। ਥਣ ਬੜਾ ਸੋਹਣਾ ਨਾ। ਥਣ ਤੇ ਮੈਂ ਨਾ।
ਬੜਾ ਵਧੀਆ ਵਾ ਥਣ।
ਸਾਹੀਵਾਲ ਆ ਗਈ। ਵੱਛਾ ਮਗਰ?
ਵੱਛਾ ਮਗਰ, ਵੱਛਾ।
ਠੀਕ ਹੈ ਜੀ। ਲਓ ਜੀ, ਲਓ ਜੀ ਸੱਜਣੋ, ਤੇ ਵੇਖ ਸਕਦੇ ਜੀ ਵੱਛਾ ਮਗਰ ਆ, ਸਾਹੀਵਾਲ ਕ੍ਰਾਸ ਆ, ਠੀਕ ਹੈ ਜੀ।
ਡਰਦੀ ਆ ਥੋੜੀ ਜਿਹੀ, ਕੱਢੀ ਕੁੱਢੀ ਨਹੀਂ ਕਿਸੇ।
ਤੇ ਥਣ ਥੁਣ ਪ੍ਰੋਪਰ ਓਕੇ ਆ, ਬਾਕੀ ਚੰਗੀ ਆ। ਥਣ ਲੇਵਾ ਮਗਰੋਂ ਵੇਖ ਸਕਦੇ ਜੀ, ਠੀਕ ਆ।
ਬਾਕੀ ਵੀਰੇ ਮਾੜੀ ਜਿਹੀ ਔਲ ਆਲ ਕਰਦੀ ਆ, ਬੱਚਾ ਬਾਅਦ ਚ ਪਾਉਂਦੀ ਆ, ਠੀਕ ਆ ਕਿ ਨਹੀਂ?
ਤੇ ਧਾਰਾਂ ਮਰਵਾਈਏ, ਹਾਂ।
ਇੱਧਰ ਦੇਖੋ।
ਅੱਛਾ।
ਉਦਾਂ ਨਹੀਂ ਕੋਈ ਚੱਕਰ ਨਾ ਨਾ, ਉਦਾਂ ਨਹੀਂ ਗੱਲ, ਚੋਣ ਚਾਣ ਚੰਗੀ ਆ।
ਚੋਣ ਓਕੇ ਆ। ਚੋਣ ਸੀਲ ਆ। ਤੇ ਧਾਰਾਂ ਧਾਰਾਂ ਮਰਵਾ ਕੇ ਵਿਖਾ ਦਈਏ ਹਨਾ, ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ ਹੁੰਦਾ।
ਧਾਰਾਂ ਮਰਾ ਦਿੰਦੇ ਆ ਬਾਈ ਨੂੰ। ਇੱਧਰ ਦੇਖੋ ਨਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਛੜਾ ਮਾਰੂਗੀ ਜਾਂ ਕਰੂਗੀ।
ਅੱਛਾ। ਅੱਛਾ ਜੀ।
ਏਦਾਂ ਹੀ ਭਾਵੇਂ।
ਤਾਂ ਇੱਦਾਂ ਹੀ ਬਹਿ ਕੇ ਚੋ ਲੈਣੀ ਆ। ਦੁੱਧ 7 ਕਿਲੋ ਬੋਲਾ?
ਦੁੱਧ 6-7 ਕਿਲੋ ਬੋਲਾ ਹੋਊਗਾ।
ਅੱਛਾ, ਤਾਜ਼ੀ ਸੂਈ ਆ ਨਾ?
ਤਾਜ਼ੀ ਬਿਲਕੁਲ ਜੀ। ਮੈਲਾ ਮਾਰੂਗੀ ਜੇ ਆਪਣੇ ਬੱਚੇ ਛੱਡ ਦਿੰਦੇ, ਇੰਨਾ ਨਹੀਂ ਹਿਲਦੀ ਹੁੰਦੀ।
ਲਓ ਜੀ। ਠੀਕ ਆ।
ਜ਼ਿਆਦਾ ਵੀ ਨਹੀਂ, ਬਸ ਔਲੇ ਤੇ ਡੰਗ ਹੋ ਜੂ ਸਾਡਾ।
ਇਹਨਾਂ ਨੂੰ ਪਹਿਲਾਂ ਨੂੰ ਭਾਲ ਭੂਲ ਹੁੰਦੀ ਆ ਨਾ?
ਭਾਲ ਭੂਲ ਦਾ।
ਲਓ ਜੀ, ਤੇ ਬਾਕੀ ਠੰਡੀ ਉਂਝ ਮਾੜੀ ਮੋੜ ਜੀ ਔਲ ਕਰਦੀ ਆ ਨਾ?
ਕਰਦੀ
ਕਰਦੀ ਆ।
ਕੋਈ ਨਹੀਂ, ਆਪਾਂ ਦੇਣਾ ਹੀ ਭਾਅ ਨਾ ਉਸ ਹਿਸਾਬ ਨਾਲ।
ਠੀਕ ਆ।
ਜਿਹੜੇ ਹਿਸਾਬ ਨਾਲ ਔਲ ਕਰਦੀ।
ਦੱਸ ਕੇ ਦੇਣੀ ਚਾਹੀਦੀ ਚੀਜ਼ ਹਨਾ।
ਦੱਸ ਕੇ ਜੋ ਕੋਈ ਮੁੜ ਕੇ ਲਾਂਭਾ ਨਾ ਦੇਵੇ ਕੋਈ।
ਲਾਂਭਾ ਨਾ ਦੇਵੇ ਹਨਾ। ਲਓ ਜੀ, ਲਓ ਜੀ ਸੱਜਣੋ, ਤੇ
ਹੱਥ ਵਿੱਚ ਹੋਈ ਆ। ਐਵੇਂ ਤੁਹਾਨੂੰ ਮੈਂ ਕਹਿ ਦਾਂ ਅੱਜ।
ਔਲ ਕਰਦੀ ਜੇ, ਦੱਸ ਕੇ ਵੀਰ ਦਿੰਦਾ, ਠੀਕ ਆ। ਤੇ ਦੁੱਧ 6 ਤੋਂ 7 ਪਲੱਸ ਹੋ ਸਕਦਾ। ਸਾਹੀਵਾਲ ਮਾਰ ਦੋ, ਸਾਰੇ ਥਣਾਂ ਦੀਆਂ ਮਾਰ ਦੋ ਬਸ, ਠੀਕ ਆ। ਸਾਰੇ ਥਣਾਂ ਦੀਆਂ ਮਾਰ ਦੋ।
ਭੂਰ ਛੱਟਾ ਨਹੀਂ ਹੈਗਾ।
ਅੱਛਾ, ਭੂਰ ਛੱਟਾ ਕੋਈ ਨਹੀਂ ਹੈਗਾ।
ਧਾਰਾਂ ਬੜੀਆਂ ਮੋਟੀਆਂ ਏ।
ਧਾਰ ਮੋਟੀ ਹੁੰਦੀ ਇਹਦੀ।
ਆ ਯਾਰ ਥਣ ਨਾ ਯਾਰ।
ਹਾਂ, ਮਗਰਲੇ ਥਣ ਦੀ, ਪਰਲੇ ਅਗਲੇ ਦੀ ਮਾਰ ਦੋ ਬਸ, ਉਹ ਰਹਿ ਗਿਆ। ਲਓ ਜੀ, ਬਸ ਓਕੇ ਜੀ। ਬਾਕੀ ਕੋਈ ਵੀ ਮਾੜੀ ਜਿਹੀ ਔਲ ਕਰਦੀ ਆ, ਕੋਈ ਆਪਦੀ ਵੇਖ ਕੇ, ਚੋ ਕੇ, ਤਸੱਲੀ ਕਰਕੇ
ਕਰਦੇ ਨੇ, ਲੱਤਾਂ ਮਾਰੀ ਜੋ ਐਵੇਂ ਚੋਈ ਗਏ ਨਾ।
ਹਾਂ, ਮੁੜ ਕੇ ਬਸ ਸੀਲ ਸਲਾਗ ਹੋ ਗਿਆ ਹਨਾ।
ਏਦਾਂ ਨਹੀਂ ਉਹ ਗੱਲ।
ਬਸ ਠੀਕ ਆ ਸੱਜਣੋ, ਇਹੋ ਦੋ ਪਸ਼ੂ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੁੱਲ ਦੇ ਕਿੰਨੇ ਦਈਏ?
ਦੇਣੀ ਹੈ ਮੁੱਲ 20,000 ਰੁਪਈਆ।
ਅੱਛਾ।
17,000 ਦੇ ਦਾਂਗੇ।
17 ਦੀ?
ਹਾਂਜੀ।
16 ਦੀ ਕਰ ਦਈਏ?
ਕਰ ਦੋ, ਕੋਈ ਨਹੀਂ।
16,000 ਦੀ।
ਇਹੋ ਹੀ ਹੈ, ਇਹੋ ਕੋਈ ਹੈ ਜੋ ਬਸ।
ਠੀਕ ਆ, 16 ਤੇ 18 ਵਾਲਾ ਭਾਅ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।